ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈਗਾ, ਉਹਦੇ ਵਿੱਚ ਰੋਪੜ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈਗੇ ਨੇ। ਜ਼ਿਲ੍ਹਾ ਪੱਧਰ ਤੇ ਆਪਾਂ ਬ੍ਰਹਮਪੁਰਾ ਕਲੋਨੀ ਤੇ ਇੱਥੇ ਸਦਾਵਰਤ ਵਿੱਚ ਅ, ਕਾਸੋ ਆਪਰੇਸ਼ਨ ਕੀਤਾ। ਇਸ ਤੋਂ ਇਲਾਵਾ ਸਬ ਡਿਵੀਜ਼ਨ ਲੈਵਲ ਤੇ ਵੱਖਰੇ ਤੌਰ ਤੇ ਕਾਸੋ ਚੱਲ ਰਹੇ ਹੈਗੇ ਨੇ। ਤਕਰੀਬਨ ਦੋ ਸੌ ਦੇ ਕਰੀਬ ਸਾਡੀ ਫੋਰਸ ਜਿਹੜੀ ਹੈ, ਉਹ ਕਾਸੋ ਆਪਰੇਸ਼ਨ ਤੇ ਹੈਗੀ ਹੈ। ਉਹਨਾਂ ਦੇ ਨਾਲ ਆਪਣੇ ਨੌਂ ਡੀਐਸਪੀਸ ਤੇ ਤਿੰਨ ਐਸਪੀਜ਼ ਜਿਹੜੇ ਹੈਗੇ ਨੇ, ਉਹ ਕਾਸੋ ਆਪਰੇਸ਼ਨ ਨੂੰ ਲੀਡ ਕਰ ਰਹੇ ਹੈਗੇ। ਇਸ ਤੋਂ ਪਹਿਲਾਂ ਵੀ ਆਪਾਂ ਕਾਫੀ ਕਾਸੋ ਆਪਰੇਸ਼ਨਸ ਕੀਤੇ ਹੈਗੇ ਨੇ। ਸਾਡਾ ਮੇਨ ਮਕਸਦ ਹੁੰਦਾ ਜਿਹੜੇ ਸਾਡੇ ਹੌਟ ਸਪੌਟ ਹੈਗੇ ਨੇ, ਉਹਨਾਂ ਨੂੰ ਆਪਾਂ ਡੋਮੀਨੇਟ ਕਰੀਏ, ਔਰ ਜਦੋਂ ਆਪਾਂ ਕਾਸੋ ਆਪਰੇਸ਼ਨ ਕਰਦੇ ਹਾਂ ਤਾਂ ਪਬਲਿਕ ਦਾ ਕਾਫੀ ਮੋਟੀਵੇਸ਼ਨ ਵੱਧਦਾ ਹੈਗਾ ਔਰ ਸਾਨੂੰ ਇਨਪੁਟਸ ਵੀ ਪ੍ਰਾਪਤ ਹੁੰਦੀਆਂ ਹੈਗੀਆਂ ਨੇ। ਤੇ ਜੋ ਇਨਪੁਟ ਸਾਨੂੰ ਪਹਿਲਾਂ ਮਿਲੀਆਂ ਹੈਗੀਆਂ ਨੇ, ਪਬਲਿਕ ਕੰਪਲੇਂਟਸ ਹੈਗੀਆਂ ਨੇ, ਔਰ ਚਾਹੇ ਆਪਣੇ ਕੋਲ ਸੇਫ ਪੰਜਾਬ ਦੇ ਥਰੂ ਜਿਹੜੀ ਕੰਪਲੇਂਟਸ ਆ ਰਹੀਆਂ ਨੇ, ਉਹ ਤੋਂ ਜੋ ਇਨਪੁਟਸ ਮਿਲੀਆਂ ਨੇ, ਉਸੇ ਬੇਸ ਤੇ ਆਪਾਂ ਅੱਜ ਇੱਥੇ ਕਰੀਬ ਪੰਦਰਾਂ ਦੇ ਕਰੀਬ ਘਰ ਆਇਡੈਂਟੀਫਾਈ ਕੀਤੇ ਸੀਗੇ, ਜਿੱਥੇ ਆਪਾਂ ਕਾਸੋ ਆਪਰੇਸ਼ਨ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਜਿਹੜੀ ਹੁਣ ਤੱਕ
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਮਾਰਚ ਤੋਂ ਹੁਣ ਤੱਕ ਤਕਰੀਬਨ ਢਾਈ ਸੌ ਦੇ ਕਰੀਬ ਐਫ ਆਈ ਆਰ ਦਰਜ ਹੋਈਆਂ ਨੇ ਐਨ ਡੀ ਪੀ ਐਸ ਐਕਟ ਦੀਆਂ, ਔਰ ਚਾਰ ਸੌ ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ ਨੇ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੂੰਗਾ ਕਿ ਤਕਰੀਬਨ ਇੱਕ ਸੌ ਦਸ ਦੇ ਕਰੀਬ ਆਪਾਂ ਬੰਦੇ ਜਿਹੜੇ ਹੈਗੇ ਨੇ, ਉਹ ਡੀ ਐਡਿਕਸ਼ਨ ਸੈਂਟਰਾਂ ਵਿੱਚ ਭਰਤੀ ਕਰਾਏ ਹੈਗੇ ਨੇ ਐਨਡੀਪੀਐਸ ਐਕਟ ਦੀ ਜਿਹੜੀ ਧਾਰਾ ਚੌਂਹਠ ਹੈਗੀ ਹੈ, ਉਹਦੇ ਤਹਿਤ। ਔਰ ਉਸ ਤੋਂ ਇਲਾਵਾ ਹੀ ਮੋਟੀਵੇਟ ਕਰਕੇ ਆਪਾਂ ਕਾਫੀ ਬੰਦਿਆਂ ਨੂੰ ਐਡਮਿਟ ਕਰਾਇਆ ਹੈਗਾ ਔਰ ਓਟ ਕਲੀਨਿਕ ਵਿੱਚ ਵੀ ਜਿਹੜਾ ਹੈਗਾ ਉਹਨਾਂ ਦਾ ਨੋਮੀਨੇਸ਼ਨ ਕਰਾਇਆ ਹੈਗਾ।
ਸਰ, ਚੈਨ ਸਨੈਚ।
ਚਲੋ, ਕੱਲ ਵੀ ਕੱਲ ਸਵੇਰੇ ਤੇ ਸ਼ਾਮ ਨੂੰ ਅ, ਨਾਕੇਬੰਦੀ ਸਪੈਸ਼ਲ ਕੀਤੀ ਗਈ ਸੀ। ਇਹਨਾਂ ਚੀਜ਼ਾਂ ਨੂੰ ਲੈ ਕਰਕੇ ਹੀ ਆਪਾਂ ਕਰਦੇ ਹਾਂ, because ਜਿਹੜੇ ਟੂ ਵੀਲਰਸ ਤੇ ਸਨੈਚਿੰਗ ਦੇ ਇਨਸੀਡੈਂਟ ਸਾਡੇ ਸਾਹਮਣੇ ਆਉਂਦੇ ਹੈਗੇ ਨੇ, ਔਰ ਕੱਲ ਕਾਫੀ ਵਹੀਕਲ ਆਪਾਂ ਇੰਪਾਊਂਡ ਵੀ ਕੀਤੇ ਹੈਗੇ ਨੇ, ਚਲਾਨ ਵੀ ਕੀਤੇ ਹੈਗੇ ਨੇ, ਔਰ ਇਸ ਤੋਂ ਇਲਾਵਾ ਵੱਖਰੇ ਤੌਰ ਤੇ ਕੁਝ ਸਨੈਚਰਸ ਪਿਛਲੇ ਦਿਨਾਂ 'ਚ ਫੜੇ ਵੀ ਗਏ ਨੇ, ਔਰ ਲਗਾਤਾਰ ਅੱਗੇ ਵੀ ਸਾਡਾ ਇੱਦਾਂ ਦਾ ਡੋਮੀਨੇਸ਼ਨ ਚੱਲਦਾ ਰਹੇਗਾ।